ਜਮਾਤ ਚੌਥੀ, ਵਿਸ਼ਾ ਵਾਤਾਵਰਣ ਸਿੱਖਿਆ, ਪਾਠ 12, ਚੁੰਝ ਅਤੇ ਦੰਦ। ਬੁਰਸ਼ ਕਰਦੇ ਸਮੇਂ ਸ਼ੀਸ਼ੇ ਵਿੱਚ ਕੀ ਕਦੀ ਤੁਸੀਂ ਆਪਣੇ ਦੰਦਾਂ ਨੂੰ ਧਿਆਨ ਨਾਲ ਵੇਖਿਆ ਹੈ? ਕੀ ਇਹ ਸਾਰੇ ਇੱਕੋ ਜਿਹੇ ਨਜ਼ਰ ਆਉਂਦੇ ਹਨ? ਨਹੀਂ, ਇਹ ਵੱਖ-ਵੱਖ ਕਿਸਮਾਂ ਦੇ ਹੁੰਦੇ ਹਨ। ਤੇ ਅੱਜ ਅਸੀਂ ਪੜਾਂਗੇ ਦੰਦਾਂ ਦੀਆਂ ਕਿਸਮਾਂ, ਉਹਨਾਂ ਦੇ ਕੰਮ ਅਤੇ ਉਹਨਾਂ ਦੀ ਗਿਣਤੀ ਬਾਰੇ। ਦੰਦ ਚਾਰ ਪ੍ਰਕਾਰ ਦੇ ਹੁੰਦੇ ਹਨ। ਦੰਦਾਂ ਦੀ ਕਿਸਮ, ਉਹਨਾਂ ਦਾ ਕੰਮ ਅਤੇ ਉਹਨਾਂ ਦੀ ਗਿਣਤੀ ਅਲੱਗ-ਅਲੱਗ ਹੁੰਦੀ ਹੈ। ਅਤੇ ਅੱਜ ਇਸ ਮਾਡਲ ਦੀ ਮਦਦ ਨਾਲ ਅਸੀਂ ਜਾਣਾਂਗੇ ਦੰਦਾਂ ਦੀਆਂ ਕਿਸਮਾਂ ਤੇ ਉਹਨਾਂ ਦੀ ਗਿਣਤੀ ਬਾਰੇ। ਸਭ ਤੋਂ ਪਹਿਲਾਂ ਸਾਹਮਣੇ ਦਿਖਣ ਵਾਲੇ ਇਹ ਚਪਟੇ ਦੰਦ, ਜਿਨ੍ਹਾਂ ਦੀ ਇੱਕ ਜਬਾੜੇ ਵਿੱਚ ਗਿਣਤੀ 4 ਅਤੇ ਕੁੱਲ ਗਿਣਤੀ 8 ਹੁੰਦੀ ਹੈ, ਇਹ ਭੋਜਨ ਨੂੰ ਕੱਟਣ ਦਾ ਕੰਮ ਕਰਦੇ ਹਨ। ਸੋ ਸਾਡੀ ਪਹਿਲੀ ਕਿਸਮ ਦੇ ਦੰਦ ਹਨ ਅਗਲੇ ਦੰਦ। ਇਹ ਭੋਜਨ ਨੂੰ ਕੱਟਦੇ ਹਨ ਤੇ ਇਹਨਾਂ ਦੀ ਗਿਣਤੀ ਹੈ 8। ਅਗਲੇ ਦੰਦਾਂ ਤੋਂ ਬਾਅਦ ਜਬਾੜੇ ਵਿੱਚ ਤਿੱਖੇ ਦਿਸਣ ਵਾਲੇ ਦੰਦ ਹੁੰਦੇ ਹਨ, ਜਿਨ੍ਹਾਂ ਨੂੰ ਸੂਏ ਦੰਦ ਕਿਹਾ ਜਾਂਦਾ ਹੈ। ਇਹਨਾਂ ਦੀ ਇੱਕ ਜਬਾੜੇ ਵਿੱਚ ਗਿਣਤੀ 2 ਅਤੇ ਕੁੱਲ ਗਿਣਤੀ 4 ਹੁੰਦੀ ਹੈ ਅਤੇ ਇਹ ਭੋਜਨ ਨੂੰ ਪਾੜਦੇ ਹਨ। ਸੋ ਸਾਡੀ ਅਗਲੀ ਕਿਸਮ ਦੇ ਦੰਦ ਹਨ ਸੂਏ ਦੰਦ। ਇਹ ਭੋਜਨ ਨੂੰ ਪਾੜਦੇ ਹਨ ਤੇ ਇਹਨਾਂ ਦੀ ਗਿਣਤੀ ਹੈ 4। ਸੂਏ ਦੰਦਾਂ ਤੋਂ ਬਾਅਦ ਜਬਾੜੇ ਵਿੱਚ ਦੋ ਦੋ ਅਗਰ ਜਾੜਾਂ ਹੁੰਦੀਆਂ ਹਨ ਅਤੇ ਇਹਨਾਂ ਦੀ ਕੁੱਲ ਗਿਣਤੀ ਮੂੰਹ ਵਿੱਚ 8 ਹੁੰਦੀ ਹੈ ਤੇ ਇਹ ਭੋਜਨ ਨੂੰ ਚਬਾਉਂਦੀਆਂ ਹਨ। ਸੋ ਸਾਡੀ ਅਗਲੀ ਕਿਸਮ ਦੇ ਦੰਦ ਹਨ ਅਗਰ ਜਾੜਾਂ, ਭੋਜਨ ਨੂੰ ਚਬਾਉਂਦੇ ਹਨ ਅਤੇ ਇਹਨਾਂ ਦੀ ਗਿਣਤੀ ਹੁੰਦੀ ਹੈ 8। ਅਗਰ ਜਾੜਾਂ ਤੋਂ ਬਾਅਦ ਜਬਾੜੇ ਵਿੱਚ ਇਹ ਵੱਡੇ ਆਕਾਰ ਦੀਆਂ ਜਾੜਾਂ ਹੁੰਦੀਆਂ ਹਨ, ਜਿਨ੍ਹਾਂ ਦੀ ਇੱਕ ਜਬਾੜੇ ਵਿੱਚ ਗਿਣਤੀ 6 ਅਤੇ ਮੂੰਹ ਵਿੱਚ ਕੁੱਲ ਗਿਣਤੀ 12 ਹੁੰਦੀ ਹੈ ਤੇ ਇਹ ਭੋਜਨ ਨੂੰ ਬਰੀਕ ਕਰਦੀਆਂ ਹਨ। ਸੋ ਜਾੜਾਂ ਭੋਜਨ ਨੂੰ ਬਰੀਕ ਕਰਦੀਆਂ ਹਨ ਤੇ ਇਹਨਾਂ ਦੀ ਗਿਣਤੀ ਹੁੰਦੀ ਹੈ 12। ਆਓ ਕਰੀਏ ਅਭਿਆਸ ਪ੍ਰਸ਼ਨ 5, ਮਿਲਾਨ ਕਰੋ, ਜਿਸ ਵਿੱਚ ਇੱਕ ਪਾਸੇ ਤੁਹਾਨੂੰ ਦੰਦਾਂ ਦੀਆਂ ਕਿਸਮਾਂ ਦਿੱਤੀਆਂ ਗਈਆਂ ਹਨ ਤੇ ਦੂਸਰੇ ਪਾਸੇ ਉਹਨਾਂ ਦੁਆਰਾ ਕੀਤੇ ਜਾਂਦੇ ਕੰਮ ਦਿੱਤੇ ਗਏ ਹਨ ਤੇ ਅਸੀਂ ਮਿਲਾਵਾਂਗੇ ਦੰਦਾਂ ਦੀਆਂ ਕਿਸਮਾਂ ਨੂੰ ਉਹਨਾਂ ਦੁਆਰਾ ਕੀਤੇ ਜਾਂਦੇ ਕੰਮਾਂ ਨਾਲ। ਸਭ ਤੋਂ ਪਹਿਲਾਂ ਅਗਲੇ ਦੰਦ। ਅਗਲੇ ਦੰਦ ਭੋਜਨ ਨੂੰ ਕੱਟਦੇ ਹਨ। ਬਿਲਕੁਲ ਠੀਕ। ਅਗਲੇ ਦੰਦ ਭੋਜਨ ਨੂੰ ਕੱਟਦੇ ਹਨ। ਸੂਏ ਦੰਦ। ਸੂਏ ਦੰਦ ਤਿੱਖੇ ਹੋਣ ਕਰਕੇ ਭੋਜਨ ਨੂੰ ਪਾੜਦੇ ਹਨ। ਸੂਏ ਦੰਦ ਭੋਜਨ ਨੂੰ ਪਾੜਦੇ ਹਨ। ਅਗਰ ਜਾੜ। ਅਗਰ ਜਾੜ ਭੋਜਨ ਨੂੰ, ਹਾਂਜੀ, ਚਬਾਉਂਦੇ ਹਨ। ਜਾੜ ਭੋਜਨ ਨੂੰ ਬਰੀਕ ਕਰਦੇ ਹਨ।
ਹੁਣ ਤੱਕ ਅਸੀਂ ਪੜ੍ਹਿਆ ਕਿ ਬਾਲਗ ਮਨੁੱਖ ਵਿੱਚ ਦੰਦਾਂ ਦੀ ਗਿਣਤੀ 32 ਹੁੰਦੀ ਹੈ, ਪਰ ਨਵੇਂ ਦੰਦਾਂ ਦੇ ਆਉਣ ਤੇ ਪੁਰਾਣੇ ਦੰਦਾਂ ਦੇ ਟੁੱਟਣ ਕਾਰਨ ਇਹ ਗਿਣਤੀ ਬਦਲਦੀ ਰਹਿੰਦੀ ਹੈ। ਸੋ ਤੁਹਾਡਾ ਘਰ ਦਾ ਕੰਮ ਹੈ ਕਿਰਿਆ 2 ਅਧੀਨ ਦਿੱਤੀ ਸਾਰਣੀ ਨੂੰ ਪੂਰਾ ਕਰਨਾ, ਜਿਸ ਵਿੱਚ ਤੁਸੀਂ ਆਪਣੇ ਘਰ ਦੇ ਮੈਂਬਰਾਂ ਦੇ ਨਾਮ, ਉਹਨਾਂ ਨਾਲ ਤੁਹਾਡਾ ਰਿਸ਼ਤਾ, ਉਹਨਾਂ ਦੇ ਦੰਦਾਂ ਦੀ ਗਿਣਤੀ ਅਤੇ ਉਹਨਾਂ ਦੇ ਦੰਦਾਂ ਦੀ ਹਾਲਤ ਬਾਰੇ ਆਪਣੀ ਕਾਪੀ ਵਿੱਚ ਲਿਖੋਗੇ। ਤੇ ਪੈਸ ਦੀ ਤਿਆਰੀ ਲਈ ਇਹ ਪ੍ਰਸ਼ਨ ਵੀ ਜ਼ਰੂਰ ਹੱਲ ਕਰਨਾ।